ਲਓ ਜੀ, ਆਪਾਂ ਸਾਰੀਆਂ ਮਿਰਚਾਂ ਜਿਹੜੀਆਂ ਕੱਟ ਲਈਆਂ, ਸਾਰੀਆਂ ਦੇ ਇਸ ਤਰ੍ਹਾਂ ਚੀਰਾ ਲਗਾਤਾ ਤੇ ਹੁਣ ਆਪਾਂ ਇਹਨਾਂ ਨੂੰ ਮਸਾਲੇ ਨਾਲ ਭਰਾਂਗੇ। ਪਹਿਲਾਂ ਧੋਣੀਆਂ ਜ਼ਰੂਰੀ ਹੈ ਜੀ, ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ 'ਚ ਸਾਫ਼ ਕਰਕੇ ਸੁਕਾ ਕੇ ਫੇਰ ਕੱਟਾਂਗੇ ਆਪਾਂ। ਤੇ ਇਹਦੇ ਲਈ ਜਿਹੜੇ ਮਸਾਲੇ ਲਏ ਆਪਾਂ ਇਹ ਦੇਖ ਲੈਂਦੇ ਆ। ਇਹ ਜੀ ਆਪਾਂ ਚਾਰ ਚਮਚੇ ਸੌਂਫ ਦੇ ਲਏ ਆ, ਇਹ ਵਾਲੇ ਥੋੜ੍ਹੇ ਜਿਹੇ ਵੱਡੇ ਚਮਚੇ। ਇੱਕ ਆਪਾਂ ਲਿਆ ਮੇਥਿਆਂ ਦਾ ਚਮਚਾ, ਤਿੰਨ ਤੋਂ ਚਾਰ ਆਪਾਂ ਧਨੀਆ ਪਾਵਾਂਗੇ ਸਾਬਤਾ ਤੇ ਦੋ ਤੋਂ ਤਿੰਨ ਆਪਾਂ ਜੀਰੇ ਦੇ ਪਾਵਾਂਗੇ। ਤੇ ਇੱਧਰ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਛੋਟਾ ਚਮਚਾ ਕਲੌਂਜੀ ਦਾ। ਤੇ ਇਹ ਹੈਗੀ ਜੀ ਆਪਣੇ ਕੋਲੇ ਰਾਈ, ਰਾਈ ਦੇ ਪਾਵਾਂਗੇ ਦੋ ਤਿੰਨ ਚਮਚੇ। ਇਹ ਹੈਗੀ ਜੀ ਪੀਲੀ ਸਰੋਂ, ਸਰੋਂ ਦੇ ਪਾਵਾਂਗੇ ਦੋ ਤਿੰਨ ਚਮਚੇ। ਕਾਲੀ ਸਰੋਂ ਵੀ ਪਾ ਸਕਦੇ ਆਪਾਂ, ਪੀਲੀ ਪਾਵਾਂਗੇ। ਤੇ ਜਿਹੜੇ ਇਹ ਆ ਜੀ ਆਪਣੇ ਕੋਲੇ ਮੇਥੇ, ਧਨੀਆ, ਜੀਰਾ, ਸੌਂਫ, ਇਹਨਾਂ ਨੂੰ ਆਪਾਂ ਹਲਕਾ ਜਿਹਾ ਸੇਕ ਲਵਾਵਾਂਗੇ। ਸੇਕ ਲਵਾ ਕੇ ਮਿਕਸੀ ਕੱਪ 'ਚ ਪਾ ਕੇ ਤੇ ਆਪਾਂ ਨਾ ਥੋੜ੍ਹਾ ਜਿਹਾ ਪਾਊਡਰ ਬਣਾ ਲੈਂਦੇ ਹਾਂ। ਜਿਹੜੀ ਹੈਗੀ ਆਪਣੇ ਕੋਲੇ ਰਾਈ ਤੇ ਸਰੋਂ, ਇਹ ਇਹਨਾਂ ਨੂੰ ਆਪਾਂ ਸੇਕ ਨਹੀਂ ਲਵਾਉਣਾ, ਇਹਨਾਂ ਨੂੰ ਸਿਰਫ ਆਪਾਂ ਮਿਕਸੀ ਵਿੱਚ ਦੇ ਪਾ ਕੇ ਨਾ ਥੋੜ੍ਹਾ ਜਿਹਾ ਦਰੜਾ ਦਰਦਰਾ ਜਿਹਾ ਪੀਸ ਲਾਂਗੇ, ਵੀ ਦਾਣੇਦਾਰ ਜਿਹਾ ਹੋਵੇ, ਪਾਊਡਰ ਨਾ ਬਣਾਈਏ ਬਾਹਲਾ। ਇਸ ਤਰ੍ਹਾਂ ਹੀ ਸਾਰਾ ਪੀਸਣਾ ਆਪਾਂ। ਚਲੋ ਜੀ, ਆਪਾਂ ਇਹਨਾਂ ਨੂੰ ਗਰਮ ਕਰ ਲਈਏ ਪਹਿਲਾਂ। ਲਓ ਜੀ, ਆਪਾਂ ਲੈ ਲਿਆ ਇੱਧਰ ਫਰਾਈ ਪੈਨ, ਗੈਸ ਚਲਾ ਲਿਆ ਤੇ ਜਿਹੜੇ ਆਪਣੇ ਮਸਾਲੇ ਆ, ਧਨੀਆ, ਮੇਥੇ, ਸੌਂਫ, ਜੀਰਾ, ਇਹਨਾਂ ਨੂੰ ਆਪਾਂ ਹਲਕਾ ਜਿਹਾ ਸੇਕ ਲਵਾਵਾਂਗੇ। ਜ਼ਿਆਦਾ ਨਹੀਂ ਭੁੰਨਣੇ ਹੈਗੇ, ਫੇਰ ਨਾ ਇਹਦਾ ਟੇਸਟ ਜਿਹਾ ਖਰਾਬ ਹੋ ਜਾਂਦਾ। ਤੇ ਬਸ ਆਪਾਂ ਹਲਕਾ ਜਿਹਾ ਸੇਕ ਲਵਾਵਾਂਗੇ, ਜਾਣੀ ਕਿ ਇਹਦੇ ਵਿੱਚੋਂ ਸੈੱਲ ਜਿਹੀ ਖਤਮ ਕਰਨੀ ਆ। ਇੰਨਾ ਕੁ ਭੁੰਨਣਾ ਵੀ ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ ਹੈਗਾ, ਇਹਦਾ ਟੇਸਟ ਵਧੀਆ ਨਹੀਂ ਆਉਂਦਾ। ਤੇ ਜਿਹੜੀ ਸੌਂਫ, ਸੌਰੀ, ਆਪਣੇ ਕੋਲ ਹੈਗੀ ਹੈ ਜੀ ਰਾਈ ਤੇ ਪੀਲੀ ਸਰੋਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਮਿਕਸੀ ਕੱਪ 'ਚ ਪਾ ਕੇ ਤੇ ਪੀਸ ਲੈਂਦੇ ਹਾਂ। ਮਸਾਲੇ ਬਸ ਆਪਾਂ ਥੋੜ੍ਹੇ ਜਿਹੇ ਹਲਕਾ ਜਿਹਾ ਸੇਕ ਲਵਾ ਕੇ ਰੱਖ ਦਿੰਦੇ ਹਾਂ ਇਸੇ ਤਰ੍ਹਾਂ ਹੀ। ਤੇ ਕਲੌਂਜੀ ਜਿਹੜੀ ਉਹਨੂੰ ਵੀ ਸੇਕ ਨਹੀਂ ਲਵਾਉਣਾ, ਉਹ ਵੀ ਆਪਾਂ ਸਾਬਤ ਹੀ ਪਾਵਾਂਗੇ, ਬਸ ਚਮਚਾ ਕੁ ਪਾਉਣਾ। ਲਓ ਜੀ, ਆਪਾਂ ਇਸ ਤਰ੍ਹਾਂ ਸਿਰਫ ਇੱਕ ਡੇਢ ਮਿੰਟ ਹੀ ਸੇਕ ਲਵਾਉਣਾ ਇਹਨੂੰ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਲਓ ਜੀ, ਇਹਨੂੰ ਸੇਕ ਲੱਗ ਗਿਆ, ਆਪਾਂ ਗੈਸ ਕਰ ਦਿੰਦੇ ਬੰਦ। ਤੇ ਜਿਹੜੇ ਆਪਣੇ ਕੋਲੇ ਰਾਈ ਤੇ ਇਹ ਪੀਲੀ ਸਰੋਂ, ਇਹਨੂੰ ਆਪਾਂ ਪੀਸ ਲੈਂਦੇ। ਲਓ ਜੀ, ਰਾਈ ਤੇ ਸਰੋਂ ਪੀਸ ਲਈ ਆ ਇਸ ਤਰ੍ਹਾਂ ਦਾਣੇਦਾਰ ਜੀ, ਤੇ ਇਹਨੂੰ ਆਪਾਂ ਕੱਢ ਲੈਂਦੇ ਆ। ਤੇ ਆਪਣਾ ਇਹ ਵੀ ਠੰਡਾ ਕਰਕੇ ਪੀਸਣਾ, ਆਪਣਾ ਹਲਕਾ ਜਿਹਾ ਸੇਕ ਲਵਾਇਆ ਸੀ ਇਹਨੂੰ, ਤੇ ਥੋੜਾ ਜਿਹਾ ਠੰਡਾ ਹੋ ਗਿਆ ਜੀ, ਇਹਨੂੰ ਵੀ ਆਪਾਂ ਪੀਸ ਲੈਂਦੇ ਆ, ਵੀ ਜ਼ਿਆਦਾ ਗਰਮ ਨਾ ਹੋਵੇ। ਲਓ ਜੀ, ਆਪਾਂ ਦੂਜੇ ਮਸਾਲੇ ਵੀ ਪੀਸ ਲਏ ਆ। ਇਹਨਾਂ ਨੂੰ ਵੀ ਆਪਾਂ ਦਾਣੇਦਾਰ ਜਿਹੇ ਪੀਸਿਆ, ਜ਼ਿਆਦਾ ਬਰੀਕ ਨਹੀਂ ਕੀਤਾ, ਪਾਊਡਰ ਨਹੀਂ ਬਣਾਇਆ ਹੈਗਾ। ਤੇ ਇਹਨਾਂ ਨੂੰ ਆਪਾਂ ਸਾਰਾ ਮਿਕਸ ਕਰ ਲਾਂਗੇ। ਤੇ ਚਲੋ ਜੀ, ਆਪਾਂ ਅਚਾਰ ਬਣਾਉਣਾ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਮਸਾਲੇ ਠੰਡੇ ਕਰ ਲਏ ਆ ਪੀਸ ਕੇ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਕਲੌਂਜੀ ਦਾ ਪਾਤਾ। ਕਲੌਂਜੀ ਨੂੰ ਆਪਾਂ ਸੇਕ ਨਹੀਂ ਲਵਾਇਆ, ਨਾ ਆਪਾਂ ਪੀਲੀ ਸਰੋਂ ਨੂੰ ਸੇਕ ਲਵਾਇਆ, ਨਾ ਰਾਈ ਨੂੰ ਲਵਾਇਆ, ਆਪਾਂ ਇਸੇ ਤਰ੍ਹਾਂ ਹੀ ਪੀਸਾਂਗੇ ਇਹ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨੂਣ। ਨੂਣ ਆ ਜਿਹੜਾ ਮੈਂ ਸੌ ਕੁ ਗ੍ਰਾਮ ਪਾਉਂਗੀ, ਜੇ ਵੱਧ ਘੱਟ ਹੋਵੇ ਆਪਾਂ ਫੇਰ ਵੀ ਪਾ ਸਕਦੇ ਹਾਂ।
ਸੌ ਸਵਾ ਸੌ ਗ੍ਰਾਮ ਆਪਾਂ ਨੂਣ ਪਾ ਸਕਦੇ ਹਾਂ ਇਹਦੇ ਵਿੱਚ। ਇੱਕ ਕਿਲੋ ਮਿਰਚਾਂ ਆਪਣੀਆਂ, ਜੇ ਕੌੜੀਆਂ ਜ਼ਿਆਦਾ ਹੋਣ ਤਾਂ ਵੱਧ ਵੀ ਪੈ ਜਾਂਦਾ। ਤੇ ਇਹ ਵੱਡਾ ਚਮਚਾ ਹੀ ਹੈ ਜੀ ਆਪਣੇ ਕੋਲੇ। ਇਹ ਆਪਾਂ ਹਲਦੀ ਪਾਤੀ, ਡੇਢ ਕੁ ਚਮਚਾ ਹਲਦੀ ਦਾ ਪਾਤਾ। ਮਸਾਲੇ ਜਿਹੜੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਇੱਧਰ ਜੀ ਆਪਾਂ ਡੱਬਾ ਜਿਹੜਾ ਧੋ ਕੇ ਰੱਖ ਲਿਆ ਅਚਾਰ ਬਣਾਉਣ ਵਾਸਤੇ, ਧੋ ਕੇ ਸੁਕਾ ਕੇ ਰੱਖਿਆ ਚੰਗੀ ਤਰ੍ਹਾਂ, ਗਿੱਲਾ ਨਹੀਂ ਹੋਣਾ ਚਾਹੀਦਾ ਇਹ। ਫਿਰ ਜਿਹੜਾ ਆਪਣਾ ਮਿਰਚਾਂ ਦਾ ਅਚਾਰ ਖਰਾਬ ਨਹੀਂ ਹੁੰਦਾ ਗਾ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮਿਕਸ। ਲਓ ਜੀ, ਆਪਾਂ ਮਸਾਲੇ ਕਰ ਲਏ ਮਿਕਸ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਸਿਰਕਾ। ਜੇ ਸਿਰਕਾ ਨਾ ਹੋਵੇ ਘਰ ਵਿੱਚ ਤੇ ਤੁਸੀਂ ਇਹਦੇ ਵਿੱਚ ਨਿੰਬੂ ਦੋ ਤਿੰਨ ਨਿਚੋੜ ਕੇ ਵੀ ਰਸ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾ ਦਾਂਗੇ ਜੀ ਸਰ੍ਹੋਂ ਦਾ ਤੇਲ। ਬਾਕੀ ਆਪਾਂ ਜਦੋਂ ਆਪਾਂ ਮਿਰਚਾਂ ਭਰ ਲਈਆਂ ਉਹਦੇ ਵਿੱਚ ਪਾਵਾਂਗੇ। ਤੇ ਇਹਨੂੰ ਆਪਾਂ ਰਲਾ ਲੈਂਦੇ ਹਾਂ। ਜੇ ਆਪਾਂ ਨੂੰ ਘੱਟ ਲੱਗੇ ਤਾਂ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਵੀ ਪਾ ਸਕਦੇ ਹਾਂ। ਜਿਹੜਾ ਮਸਾਲਾ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਜੇ ਤੇ ਮਿਰਚਾਂ ਵਧੀਆ ਤਰੀਕੇ ਨਾਲ ਭਰੀਆਂ ਜਾਣ। ਥੋੜ੍ਹਾ ਜਿਹਾ ਮੈਨੂੰ ਤੇਲ ਹਜੇ ਘੱਟ ਹੀ ਲੱਗਦਾ ਤੇ ਥੋੜ੍ਹਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ ਚਾਰ ਕੁ ਚਮਚੇ ਇਹਦੇ ਵਿੱਚ। ਲਓ ਜੀ, ਐਂ ਚੰਗੀ ਤਰ੍ਹਾਂ ਮਿਲਾ ਲਾਂਗੇ, ਇੱਕ ਸਾਰ ਮਸਾਲਾ ਜਿਹੜਾ ਆਪਣਾ ਬਣ ਜੇ। ਤੇ ਹੁਣ ਜੀ ਆਪਾਂ ਮਿਰਚਾਂ ਲੈਣੀਆਂ, ਇਸ ਤਰ੍ਹਾਂ ਮਿਰਚ ਚੱਕ ਕੇ ਤੇ ਇਹਨੂੰ ਕੀ ਕਰਨਾ, ਆਪਾਂ ਮਸਾਲੇ ਦੇ ਨਾਲ ਭਰ ਦੇਣਾ। ਇਸ ਤਰ੍ਹਾਂ ਭਰ ਕੇ ਆਪਾਂ ਤੇ ਡੱਬੇ ਦੇ ਵਿੱਚ ਰੱਖੀ ਚੱਲਾਂਗੇ। ਤੇ ਬਹੁਤ ਹੀ ਵਧੀਆ ਅਚਾਰ ਜਿਹੜਾ ਬਣ ਜੂਗਾ, ਨਾ ਹੀ ਇੱਕ ਸਾਲ ਖਰਾਬ ਹੋਵੇ। ਲਓ ਜੀ, ਆਪਣੀ ਲਾਲ ਭਰਵੀਂ ਮਿਰਚ ਦਾ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਹਫ਼ਤੇ ਦੇ ਵਿੱਚ ਹੀ ਇਹ ਅਚਾਰ ਜਿਹੜਾ ਬਣ ਜਾਂਦਾ, ਜ਼ਿਆਦਾ ਟਾਈਮ ਨਹੀਂ ਲੈਂਦਾ ਹੈਗਾ। ਇੱਕ ਮਿਰਚਾਂ ਹੀ ਇਸ ਤੋਂ ਜ਼ਿਆਦਾ ਮੋਟੀਆਂ ਵੀ ਹੁੰਦੀਆਂ, ਇਹ ਥੋੜ੍ਹੀਆਂ ਜਿਹੀਆਂ ਬਰੀਕ ਆ। ਬਾਕੀ ਆਪਣੇ ਅਚਾਰ ਦੀਆਂ ਵੀਡੀਓ ਹੋਰ ਵੀ ਬਹੁਤ ਸਾਰੀਆਂ ਚੈਨਲ ਤੇ ਪਾਈਆਂ ਹੋਈਆਂ, ਤੁਸੀਂ ਦੇਖ ਸਕਦੇ ਆ। ਅੰਬ ਦਾ ਅਚਾਰ, ਨਿੰਬੂ ਦਾ, ਖੱਟਾ ਮਿੱਠਾ, ਸਾਰੇ ਅਚਾਰ ਜਿਹੜੇ ਪਾਏ ਹੋਏ ਆ, ਮਿਰਚਾਂ ਦਾ ਵੀ ਪਾਇਆ ਹੋਇਆ। ਲਓ ਜੀ, ਆਪਾਂ ਇਸ ਤਰੀਕੇ ਨਾਲ ਸਾਰੀਆਂ ਮਿਰਚਾਂ ਹੀ ਭਰ ਲਈਆਂ। ਜਿਹੜਾ ਮਸਾਲਾ ਬਚ ਗਿਆ ਇਹਨੂੰ ਆਪਾਂ ਉੱਪਰ ਪਾ ਦਾਂਗੇ। ਲਓ ਜੀ, ਡੱਬੇ ਦੇ ਉੱਪਰ ਪਾ ਦਿੰਦੇ ਜਿਹੜਾ ਮਸਾਲਾ ਵੱਧ ਗਿਆ ਆਪਣੇ ਕੋਲ। ਸਾਰੀਆਂ ਮਿਰਚਾਂ ਭਰੀਆਂ ਗਈਆਂ।
ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਜਿਹੜਾ ਆਪਾਂ ਢਾਈ ਤਿੰਨ ਸੌ ਗ੍ਰਾਮ ਪਾ ਦਾਂਗੇ। ਲਓ ਜੀ, ਆਪਣੀ ਭਰਮੀ ਮਿਰਚ ਮਿਰਚ ਦਾ ਅਚਾਰ ਬਣ ਗਿਆ। ਇਹਨੂੰ ਆਪਾਂ ਡੱਬੇ ਦੇ ਵਿੱਚ ਪਾਤਾ, ਇਹਦਾ ਢੱਕਣ ਬੰਦ ਕਰਕੇ ਇਹਨੂੰ ਧੁੱਪ ਲਵਾਉਣ ਦੀ ਕੋਈ ਲੋੜ ਨਹੀਂ, ਆਪਾਂ ਰਸੋਈ 'ਚ ਰੱਖ ਦਾਂਗੇ। ਜਦੋਂ ਵੀ ਆਪਾਂ ਰਸੋਈ ਦੇ ਵਿੱਚ ਆਪਾਂ ਰੋਟੀ ਬਣਾਉਣ ਕੋਈ ਕੰਮ ਕਰਨ ਜਾਂਦੇ ਹਾਂ, ਇੱਕ ਵਾਰ ਦਿਨ ਵਿੱਚ ਜਾਂ ਦੋ ਵਾਰ, ਇਹਨੂੰ ਚੰਗੀ ਤਰ੍ਹਾਂ ਡੱਬੇ ਨੂੰ ਬੰਦ ਕਰਕੇ ਤੇ ਆਪਾਂ ਇਸ ਤਰੀਕੇ ਨਾਲ ਹਿਲਾ ਸਕਦੇ ਹਾਂ, ਉੱਪਰ ਨੀਚੇ ਕਰ ਸਕਦੇ ਹਾਂ। ਫਿਰ ਆਪਣਾ ਅਚਾਰ ਜਿਹੜਾ ਹਫਤੇ ਦੇ ਵਿੱਚ ਚੰਗੀ ਤਰ੍ਹਾਂ ਬਣ ਜੂਗਾ ਤੇ ਉਸ ਤੋਂ ਬਾਅਦ ਆਪਾਂ ਖਾਣ ਯੋਗ ਹੋ ਜੂ। ਬਹੁਤ ਟੇਸਟੀ ਲੱਗਦਾ ਇਹ ਰੋਟੀ ਨਾਲ, ਪਰੌਂਠੇ ਨਾਲ। ਤੇ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਲਾਲ ਮਿਰਚ ਦਾ ਅਚਾਰ। ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਵੀ ਕਰਦਿਆ ਕਰੋ। ਜੇ ਤੁਸੀਂ ਸਾਨੂੰ YouTube channel ਤੇ ਦੇਖਦੇ ਆ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਕਰਦਿਆ ਕਰੋ। ਜੇ ਸਾਨੂੰ Facebook ਤੇ ਦੇਖਦੇ ਆ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।